ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਤੂਰ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ। ਬਾਈ ਕੋਲੇ ਪੰਜ ਗਾਵਾਂ ਤੇ ਤਾਜ਼ੀਆਂ ਸੂਈਆਂ ਨੇ, ਕੁਛ ਦੇ ਮਗਰ ਬੱਸੀਆਂ ਨੇ ਤੇ ਬੱਸਾ ਸ਼ਾਇਦ ਇੱਕ ਦੇ ਮਗਰ ਹੀ ਆ ਬਾਈ, ਹੈ ਨਾ?
ਦੋ ਦੋ ਬੱਚੇ, ਤਿੰਨ ਵੱਛੀਆਂ।
ਦੋ ਬੱਸੇ ਹੈਗੇ। ਠੀਕ ਆ ਬਾਈ, ਤਿੰਨ ਬੱਸੀਆਂ ਤੇ ਦੋ ਬੱਸੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਉਹ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਮਹਾਰਾਜ ਦੀ ਕਿਰਪਾ ਜੀ, ਵਧੀਆ ਚੱਲੀ ਜਾਂਦਾ।
ਹੁਣ ਤਾਂ ਬਹੁਤ ਟਾਈਮ ਹੋ ਗਿਆ ਨਾ ਵੀਡੀਓ ਬਣਾਈ ਨੂੰ ਆਪਾਂ ਨੂੰ।
ਹਾਂਜੀ, ਬਾਕੀ ਜੀ ਡੇਲੀ ਪਸ਼ੂ ਵਿਕੀ ਜਾਂਦੇ। ਕੱਲ ਵੱਡੀਆਂ ਵਹਿੜਾਂ ਸੀ, ਦੋ ਵਿਕ ਗਈਆਂ ਜੀ, ਉਹ ਤਾਜ਼ੀਆਂ ਸੂਈਆਂ ਆਈਆਂ ਜੀ।
ਠੀਕ ਹੈ ਜੀ। ਹੂੰ ਬਾਕੀ ਤੁਹਾਡੇ ਰੇਟ ਵੀ ਜਾਇਜ਼ ਹੁੰਦੇ ਆ।
ਬਾਕੀ ਜੇ ਆ ਜਾਂਦੇ, ਬਾਕੀ ਜੀ ਮੇਰੇ ਕਿ ਨਹੀਂ ਪਸ਼ੂ ਥਣਾ ਥਣਾ ਦੇ ਸਾਫ਼ ਹੁੰਦੇ।
ਹਾਂਜੀ ਹਾਂ,
ਹਾਂ, ਜਿੰਨੇ ਵੀ ਆਪਾਂ ਲਿਆਉਂਦੇ ਆ, ਕਿਉਂਕਿ ਭੈਣਾਂ ਨੇ ਬਾਹਲੀਆਂ ਚੁਣੀਆਂ ਹੁੰਦੀਆਂ, ਕਿਉਂਕਿ ਬੰਦਿਆਂ ਨੇ ਤਾਂ ਘੱਟ ਹੀ ਚੁਣੀਆਂ ਹੁੰਦੀਆਂ ਜੀ।
ਹਾਂਜੀ ਸਹੀ ਗੱਲ ਹੈ। ਨਹੀਂ ਸਹੀ ਗੱਲ ਹੈ।
ਹਾਂਜੀ, ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ,
ਨਾਮ ਤੇ ਐਡਰੈਸ ਬੋਲ ਦਿਓ ਜੀ। ਹੂੰ ਠੀਕ ਹੈ ਜੀ। ਤੇ ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ?
ਨੇੜੇ ਹੀ ਜਲਾਲਾਬਾਦ ਆ, ਇੱਧਰ ਦਾਤਾ ਰਹਿ ਗਿਆ ਜੀ, ਵਹਿਣੀਵਾਲ, ਕੋਕਰੀ, ਇੱਧਰ ਲੋਹਗੜ੍ਹ ਰਹਿ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਹੂੰ ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ। ਇੱਧਰੋਂ ਸਟਾਰਟ ਕਰੀਏ ਜੀ।
ਹਾਂਜੀ, ਤੋਂ ਕਰਦੇ ਨੇ ਜਰਸੀ ਤੋਂ ਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਆ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਠੀਕ ਆ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਦਿੱਤਾ ਜੀ?
ਵੱਛੀ ਦੇ ਜੀ, ਬਹੁਤ ਸੋਹਣੀ ਵੱਛੀ ਆ ਮਗਰ।
ਹੂੰ ਬੱਚਾ ਵੱਛੀ ਦੇਤੀ।
ਵੱਛੀ ਵੀ ਬਦਾਮੀ ਰੰਗ ਦੀ ਵੱਛੀ ਆ।
ਹਾਂ, ਵੱਛੀ ਵੀ ਖੈਰ ਬਹੁਤ ਕੁਆਲਿਟੀ ਦਿੱਤੀ ਆ, ਹਨਾ?
ਹਾਂਜੀ ਹਾਂਜੀ
ਜਿਵੇਂ ਮਾਂ ਆ ਗਈ ਉਵੇਂ ਵੱਛੀ ਹੈਗੀ। ਤੇ ਬਾਈ ਕਿੰਨਾ ਕੁ ਮਤਲਬ ਕਿ ਇਸ ਟਾਈਮ ਬੋਲਾ ਹਾਜ਼ਰ ਆ?
ਵੀਰੇ, ਇਸੇ ਥੱਲੇ ਹੋਊਗਾ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਲੀਟਰ।
ਹਾਂਜੀ, ਤੇ ਆਪਾਂ ਦਸ ਹੀ ਮੰਨ ਕੇ ਆਵੇ ਬੰਦਾ ਕੋਈ ਵੀ, ਕਈ ਵਾਰ ਹੱਥ ਉੱਥ ਦਾ ਕਰ ਜਾਂਦੀ ਹੁੰਦੀ, ਹੋਊ ਬਾਰਾਂ ਕਿਲੋ ਹੀ, ਵੀ ਦਸ ਤੋਂ ਪਲੱਸ ਹੀ ਆ।
ਠੀਕ ਆ, ਠੀਕ ਆ। ਹੂੰ ਠੀਕ ਆ ਬਾਈ, ਦਸ ਤੋਂ ਪਲੱਸ ਹੀ ਆ ਬਾਈ ਕਹਿੰਦਾ।
ਹਾਂਜੀ,
ਆਪਾਂ ਹੁਣ ਦਸ ਮੰਨ ਕੇ ਦੇਵਾਂਗੇ।
ਦਸ ਮੰਨ ਕੇ ਦਵਾਂਗੇ, ਹੋਊ ਬਾਰਾਂ ਹੀ ਵੀਰੇ, ਇਹੋ ਜਿਹੀ ਨਹੀਂ ਗੱਲ ਕੋਈ।
ਠੀਕ ਆ। ਹੂੰ ਕਈ ਵਾਰਾਂ ਬਾਈ ਕਹਿੰਦਾ ਹੱਥ ਦਾ ਕਰ ਜਾਂਦੀ ਆ, ਬਾਕੀ
ਹਾਂ, ਕਈ ਵਾਰ ਬੰਦਾ ਹੌਲੀ ਚੋਂਦਾ, ਕੋਈ ਤੇਜ਼ ਚੋਂਦਾ ਕਿ ਨਹੀਂ।
ਇਹ ਤਾਂ ਹੈਗਾ ਬਾਈ। ਹਾਂ
ਹਾਂ, ਉਹ ਫਰਕ ਪਾ ਜਾਂਦੀ ਹੈ ਕਿ ਕਿਲੋ ਖੰਡ ਦਾ ਆਪਾਂ ਕਿਲੋ ਖੰਡ ਘੱਟ ਦੱਸਾਂਗੇ ਫੇਰ ਹੀ ਫਾਇਦਾ।
ਸਹੀ ਗੱਲ ਆ ਬਾਈ,
ਹਾਂ, ਜ਼ਿਆਦੇ ਨਿਕਲੂਗਾ ਸਵਾਦ ਆਊਗਾ, ਜੇ ਪਹਿਲਾਂ ਹੀ ਘੱਟ ਨਿਕਲਿਆ ਫਿਰ ਫਾਇਦਾ ਕੀ।
ਫਾਇਦਾ ਕੀ ਆ ਬਾਈ, ਹਨਾ?
ਹਾਂਜੀ,
ਬਾਕੀ ਬਾਈ ਕੱਦ ਬਰੀਡ ਫੁੱਲ ਆ, ਹਨਾ? ਫੇਸ ਕੁਆਲਿਟੀ ਚੈੱਕ ਕਰਾਇਓ ਬਾਈ, ਖੋਲ ਲਓ ਨਾਲੇ ਤੋਰ ਦੋ ਮਾੜੀ ਜਿਹੀ ਖੋਲ ਕੇ ਬਾਈ, ਫੇਸ ਚੈੱਕ ਕਰ ਲਓ, ਬਹੁਤ ਕਮਾਲ ਦਾ ਫੇਸ ਆ, ਛੋਟਾ ਛੋਟਾ ਕੰਨ ਆ। ਮੇਨ ਗੱਲ ਆ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਬਾਈ ਤਿਆਰ ਹੋ ਜਾਣਾ। ਲਾਲ ਲਾਲ ਪਈ ਆ ਕਰਮ ਵਾਲੀ। ਬਾਕੀ ਫੈਟ ਚੰਗੀ ਆ, ਉਹ ਗਰਮੀ ਬਿਲਕੁਲ ਨਹੀਂ ਮੰਨਣੀ।
ਬਾਕੀ ਚੁਆਈ ਚੁਈ ਬਹੁਤ ਇੱਕ ਨੰਬਰ ਆ।
ਠੀਕ ਆ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਅੱਡਰ ਚੈੱਕ ਕਰ ਲਓ, ਕੱਲਾ ਕੱਲਾ ਥਣ, ਨਿਖੜਵਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆਗਾ।
ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਇਹ ਆਪਾਂ ਲੈਣ ਦੇਣ ਵਾਲੇ ਕਰਨਾ, ਪਚਵੰਜਾ ਹਜ਼ਾਰ ਦੀ ਵੈਟ ਦੇ ਦਾਂਗੇ ਅੱਜ।
ਠੀਕ ਆ ਬਾਈ ਕਹਿੰਦਾ ਜਮਾ ਲੈਣ ਦੇਣ ਵਾਲੇ ਮੁੱਲ ਕਰਨੇ ਆ, ਅੱਜ ਪਚਵੰਜਾ ਹਜ਼ਾਰ ਦੀ ਵੈੜ ਦੇ ਦਿਆਂਗੇ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ। ਖੈਰ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਅੱਡਰ ਬਹੁਤ ਕਮਾਲ ਦਾ ਤਿਆਰ ਕਰਿਆ ਵਾ, ਗੁਲਾਬੀ ਥਾਣਾ, ਬਹੁਤ ਕਮਾਲ ਦਾ ਥਾਣਾ ਬਾਈ।
ਬਾਕੀ ਥਣ ਥੁਣ ਬੜਾ ਵਧੀਆ ਲੱਗਾ ਬਾਈ।
ਹਾਂ ਬਾਈ, ਮੱਝਾਂ ਵਰਗਾ ਥਾਣਾ ਹਨਾ, ਮੁੱਠੀ ਵਾਲਾ ਥਾਣਾ।
ਹਾਂ, ਚੁਆਈ ਇੱਕ ਨੰਬਰ ਆ, ਪੀੜੀ ਢਾ ਕੇ ਚੋਵੇ ਜਿਵੇਂ ਮਰਜ਼ੀ ਕੋਈ।
ਠੀਕ ਆ, ਪੀੜੀ ਚ ਡਾਹ ਕੇ ਬਾਈ ਕਹਿੰਦਾ ਜਿਵੇਂ ਮਰਜ਼ੀ ਚਲੋ, ਨਾੜਾ ਨੂੜਾ ਕਰਮ ਵਾਲੀ ਦੇ ਬਰੀਕੀ ਚ ਆ, ਸਵੇਰ ਦੀ ਚਵਾਈ ਹੋਈ ਵੀ ਹੋਊ ਨਾ ਬਾਈ।
ਹਾਂਜੀ ਹਾਂਜੀ, ਸਾਢੇ ਛੇ ਤੋਂ ਸਾਢੇ ਛੇ
ਠੀਕ ਆ, ਮੁੱਲ ਵੀ ਖੈਰ ਜਾਇਜ਼ ਆ, ਮਾਨਤਾਨ ਹੋ ਜੂ ਥੋੜਾ ਘਣਾ।
ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ ਕੋਈ।
ਠੀਕ ਆ ਬਾਈ ਜੀ। ਅੱਗੇ ਬਾਈ ਜੀ ਦੋ ਨੰਬਰ।
ਇਹਨੂੰ ਵੀ ਵੀਰੇ ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਬੱਚਾ ਇਹਦੇ ਮਗਰ ਆ ਗਿਆ।
ਠੀਕ ਆ, ਇਹਦੇ ਮਗਰ ਬੱਚਾ ਵੱਸਾ ਆ ਗਿਆ।
ਹਾਂ, ਹੋਊ ਤੇਰਾਂ ਚੌਦਾਂ ਕਿਲੋ ਹੀ, ਬਾਰਾਂ ਕਿਲੋ ਹੀ ਮੰਨ ਕੇ ਆ ਜੇ ਬਾਈ ਕੋਈ।
ਠੀਕ ਆ, ਹੋਊਗਾ ਬਾਈ ਕਹਿੰਦਾ ਤੇਰਾਂ ਚੌਦਾਂ ਲੀਟਰ, ਬਾਰਾਂ ਕਿਲੋ ਦੁੱਧ ਮੰਨ ਕੇ ਆ ਜੇ ਥੱਲੇ। ਖੋਲ ਦੋ ਬਾਈ ਇਹਨੂੰ ਵੀ, ਤੋੜ ਦੋ ਬਾਈ। ਕੱਦ ਵੱਡ ਬਹੁਤ ਆ ਯਾਰ ਹਨਾ।
ਵੱਡੀ ਆ ਵੈੜ ਵੀਰੇ ਪੂਰੀ।
ਹੂੰ, ਫੁੱਲ ਵੱਡੀ।
ਹੁਣ ਜੇ ਕਹਿਣ ਨੂੰ ਤਾਂ ਯਾਰ ਬਣਾ ਆਪਾਂ ਫਾਰਮ ਵਾਲੀ ਕਹਦੇ, ਪਰ ਕੀ ਲੋੜ ਆਪਾਂ ਨੂੰ।
ਸਹੀ ਗੱਲ ਆ ਬਾਈ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਸਨੱਖ ਪੁਣਾ ਨਾ ਬੈਠ ਚ ਫੁੱਲ ਆ। ਬੱਚੇ ਵੀ ਖੈਰ ਚੰਗੇ ਪਾਉਂਦੀ ਆ ਹਨਾ,
ਹਾਂਜੀ ਹਾਂਜੀ, ਔਰ ਬੱਚਾ ਆ ਗਿਆ, ਵੱਛੀ ਹੁੰਦੀ ਤਾਂ ਉਦੋਂ ਵੀ ਬਰੀਡ ਚੰਗੀ ਸੀ।
ਬਰੀਡ ਚੰਗੀ ਸੀ। ਹਾਂ ਬਾਈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਧਾਰ ਧੂਰ ਕਿਵੇਂ ਆ ਬਾਈ?
ਜਮਾ ਰੂ ਵਰਗੀ ਧਾਰ ਆ ਵੀਰੇ, ਭਣਾ ਜਿੱਥੇ ਮਰਜੀ ਜੇ ਇੱਥੇ ਰੱਸਾ ਛੱਡ ਦਾਂਗੇ, ਇੱਥੇ ਖੜ ਜੂਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਲੈ ਕੋਈ ਇਹੋ ਜਿਹੀ ਨਹੀਂ ਗੱਲ ਕੋਈ।
ਹੂੰ, ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਕਿੰਨੀ ਆ। ਰੱਸਾ ਛੱਡਤਾ ਸੀ ਬਾਈ ਨੇ, ਮੌਜ ਨਾਲ ਜਿਵੇਂ ਮਰਜੀ। ਮੈਂ ਕਹਣਾ ਚਾਹੇ ਚੋ ਵੀ ਲਵੇ ਬੰਦਾ ਤਾਂ ਵੀ ਨੀ ਕੋਈ ਦਿੱਕਤ ਨਾ।
ਮੈਂ ਕਹਿੰਦਾ ਯਾਰ ਭਣਾ ਇੱਥੇ ਖੜਾ ਕੇ ਚਵਾ ਦਾਂਗੇ, ਇੰਨੀ ਆਪਣੀ ਗਰੰਟੀ ਆ ਵੀ ਪੈਰ ਨਾ ਚੱਕੂਗੀ।
ਠੀਕ ਆ ਬਾਈ।
ਵੱਡੀ ਵੱਛੀ ਆ, ਕਿਹੜਾ ਛੋਟੀ ਆ,
ਹੂੰ, ਸਹੀ ਗੱਲ ਆ ਬਾਈ। ਥਣ ਬਾਈ ਚੈੱਕ ਕਰ ਲਓ, ਕੱਲਾ ਕੱਲਾ ਥਣਾ, ਪੂਰੀ ਵਿੱਥੀ ਦੇ ਥਣ ਲੱਗਿਆ, ਗੁਲਾਬੀ ਕਰਮ ਵਾਲੀ ਦਾ ਥਣਾ, ਬਹੁਤ ਕਮਾਲ ਦਾ ਥਣ ਲੱਗਿਆ ਵਾ। ਬਾਕੀ ਬਣਦੀ ਤਾਂ ਬਹੁਤ ਸ਼ਾਮ ਤੱਕ ਨਾ।
ਪੂਰੀ ਅਜੇ ਬਣ ਜਾਣੀ ਯਾਰ, ਇਹਦਾ ਟਾਈਮ ਅਜੇ ਕੁਛ ਵੀ ਨਹੀਂ ਹੋਇਆ।
ਹੂੰ, ਸਹੀ ਗੱਲ ਆ ਬਾਈ। ਤੇ ਬਾਈ ਫਿਰ ਇਹਦਾ ਕੀ ਮੁੱਲ ਆ ਜਾਇਜ਼ ਆ?
ਇਹ ਵੀ ਪਚਵੰਜਾ ਦੀ ਦੇ ਦੇਣੀ ਅੱਜ ਵੀਰੇ,
ਲੈ ਬਾਈ ਅੱਜ ਜਮਾ ਬਾਈ ਕਹਿੰਦਾ ਦੇਣ ਲੈਣ ਵਾਲੇ ਮੁੱਲ ਹੀ ਕਰਨੇ ਆ ਕਿ ਨਹੀਂ ਬਾਈ?
ਅੱਜ ਦੇ ਲੈਣ ਵਾਲੀ ਹੈ ਵੀਰੇ।
ਹਾਂ, ਤੇ ਆਪਾਂ ਸਹੀ ਗੱਲ ਆ ਬਾਈ।
ਚੰਗੀ ਹੈ ਵੱਛੀ ਪੂਰੀ, ਜਿੰਨੀ ਵੀ ਹੈਗੀ ਫਿਰ ਹੱਥ ਨੇ ਪੂਰੀ ਬਣ ਜਾਂਦੀ ਐ।
ਲੈ ਠੰਡੀ ਸੀਲ ਫੁੱਲ ਆ ਹਨਾ ਦੁੱਧ।
ਥਣ ਥੁਣ ਬਹੁਤ ਵਧੀਆ ਲੱਗਾ।
ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਜੇ ਹਿਸਾਬ ਨਾਲ ਯਾਰ ਹੋਣੀ ਸਟਾਰਟਿੰਗ ਹੈ ਇਹਦੀ, ਇਹਨੂੰ ਚਾਹੀਦਾ ਅਠਾਰਾਂ ਵੀਹ ਕਿਲੋ, ਬਾਕੀ ਸੇਵਾ ਦਾ ਦੁੱਧ ਹੁੰਦਾ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ ਜੀ।
ਹੂੰ, ਸਹੀ ਗੱਲ ਆ ਬਾਈ। ਬਾਕੀ ਬਾਈ ਕਹਿੰਦਾ ਸੇਵਾ ਦਾ ਮੁੱਲ ਆ ਬਾਈ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ। ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ, ਜਿਵੇਂ ਮਰਜੀ ਬੁੜੀਆਂ ਚੋਲਣ ਬੰਦੇ ਚੋਲਣ, ਕਿ ਨਹੀਂ? ਸਹੀ ਗੱਲ ਆ ਨਾ ਬਾਈ?
ਹਾਂਜੀ, ਪੂਰੀ ਠੰਡੀ ਸੀਲ ਵੀਰੇ, ਕੋਈ ਗੱਲ ਹੀ ਨਹੀਂ, ਇਹ ਭਾਵੇਂ ਵੀਹ ਚ ਖੜਾ ਕੇ ਚਵਾ ਦਾਂਗੇ, ਇੰਨੀ ਆਪਣੀ ਗਾਰੰਟੀ ਹੈ।
ਠੀਕ ਆ ਬਾਈ। ਅੱਗੇ ਬਾਈ ਤਿੰਨ ਨੰਬਰ,
ਇਹ ਵੀਰੇ ਦੋ ਮਹੀਨੇ ਦੇ ਨੇੜ ਸੂਈ ਆ।
ਦੋ ਮਹੀਨੇ ਹੋ ਗਏ ਸੂਈ ਨੂੰ।
ਹਾਂ, ਪਲੂਣ ਵੱਛੀ ਆ, ਇਹਦੇ ਮਗਰ ਵੱਛਾ ਆ ਵੱਡਾ।
ਠੀਕ ਆ, ਬੱਚਾ ਇਹ ਆ ਹਨਾ, ਬੱਚਾ ਵੀ।
ਹਾਂ, ਇਹ ਆਪਾਂ ਏ ਆਈ ਇਹਦੀ ਕਰਾਤੀ ਆ, ਇਹਦੀ ਕਰਾਈ ਆ ਤੀਹ ਤੇ ਇਕੱਤੀ ਨੂੰ।
ਠੀਕ ਆ, ਤੀਹ ਤੇ ਇਕੱਤੀ ਤਰੀਕ ਨੂੰ ਦੋ ਟੀਕੇ ਭਰਾਤੇ।
ਹਾਂ, ਦੋ ਟੀਕੇ ਭਰਾ ਦੇ ਆ। ਹਾਂ, ਪਲੂਣ ਵੱਛੀ ਆ, ਮੂੰਹ ਛੇ ਦੰਦ ਦੀ ਹੋਊਗੀ ਮੇਰੇ ਹਿਸਾਬ ਚ।
ਮੂੰਹੋਂ ਬਾਈ ਕਹਿੰਦਾ ਛੇ ਦੰਦੀ ਹੋਊਗੀ। ਬਾਕੀ ਤੁਸੀਂ ਦੇਖੀ ਨਹੀਂ ਹੋਣੀ ਕਿ ਦੇਖੀ ਵੀ ਆ?
ਨਹੀਂ ਦੇਖੀ ਨਹੀਂ ਵੀਰੇ।
ਠੀਕ ਆ ਬਾਈ, ਕੱਲੀ ਐ ਲਾ ਲਓ ਵੀ ਪਤਲੀ ਪਤਲੀ ਪਈ ਆ ਹਨਾ ਬਾਈ।
ਹਾਂ, ਵੱਛੀ ਚਮਕ ਚਮਕ ਬਹੁਤ ਆ, ਪਰ ਨਵਾਏ ਨਹੀਂ ਆਪਾਂ ਠੰਡ ਕਰਕੇ ਪਸ਼ੂ।
ਹੂੰ, ਨਵਾਏ ਨਹੀਂ ਬਾਈ, ਠੰਡ ਦਾ ਮੌਸਮ ਆ, ਤੁਹਾਨੂੰ ਪਤਾ ਹੀ ਆ ਹਨਾ।
ਬਾਕੀ ਚੋਈ ਚੂਈ ਹੋਊ ਵੀਰੇ ਇਹਦੇ ਥੱਲੇ ਵੀ ਗਿਆਰਾਂ ਕਿਲੋ, ਦਸ ਹੀ ਮੰਨੋ,
ਤੇ ਹੁਣ ਬਾਈ ਕਿੰਨਾ ਕੁ ਦੁੱਧ ਆ ਇਹਦੇ ਥੱਲੇ ਕੰਡੇ ਵਾਲਾ? ਹੂੰ ਬਾਈ ਕਹਿੰਦਾ ਦੁੱਧ ਹੋਊਗਾ ਗਿਆਰਾਂ ਕਿਲੋ, ਆਪਾਂ ਦਸ ਲੀਟਰ ਮੰਨ ਕੇ ਲੈ ਜਾਓ ਬਾਈ, ਘੱਟ ਨਹੀਂ ਨਿਕਲੂਗਾ, ਪੂਰਾ ਵੱਧ ਨਿਕਲੂ।
ਵੱਧ ਨਿਕਲੂਗਾ ਵੀਰੇ। ਆਪਾਂ ਤਾਂ ਹੀ ਕਿਲੋ ਦੋ ਕਿਲੋ ਘੱਟ ਦੱਸੀਦਾ।
ਹੂੰ ਫੇਸ ਫੂਸ ਕਰਮ ਵਾਲੀ ਦਾ ਚੰਗਾ ਬਾਈ, ਸਨੱਖ ਪੁਣਾ ਫੁੱਲ ਆ, ਕੱਲੀ ਬਰੀਕੀ ਚਾ ਬੈੜ, ਦੁੱਧ ਵੀ ਚੰਗਾ ਹੈਗਾ ਥੱਲੇ। ਬਾਕੀ ਬਾਈ ਕਹਿੰਦਾ ਟੀਕਾ ਭਰਾਤਾ ਆਪਾਂ, ਤੀਹ ਇਕੱਤੀ ਤਰੀਕ ਦਾ ਟੀਕਾ ਭਰਾਇਆ ਵਾ, ਸੌ ਪਰਸੈਂਟ ਗੱਭਣ ਹੋ ਸਕਦੀ ਆ।
ਜਦ ਵੀਰੇ ਪਹਿਲੀ ਇਹ ਆਈ ਕਰਾਈ ਆ, ਸਮਝ ਲੈ ਵੀ ਇਹਦੀ ਇਹ ਨਹੀਂ ਕੋਈ ਰਿਪੀਟਰ ਸੀਗੀ, ਆਪਣੇ ਘਰੇ ਦੁੱਧ ਤੇ ਲਾਈ ਵੱਛੀ।
ਹੂੰ ਠੀਕ ਆ ਬਾਈ।
ਕੋਈ ਉਹੋ ਜੀ ਗੱਲ ਨਹੀਂ ਗੀ ਐਵੇਂ ਆਪਾਂ ਕਹੀ ਜਾਵਾਂਗੇ ਕਿ ਨਹੀਂ, ਝੂਠ ਨਹੀਂ ਮਾਰਦੇ ਐਵੇਂ ਆਪਾਂ ਕਹੀਏ ਮਹੀਨੇ ਦਾ ਭਰਾਇਆ, ਵੀਹਾਂ ਦਿਨਾਂ ਦਾ ਭਰਾਇਆ, ਪਰ ਭਰਾਏ ਦੋ ਟੀਕੇ ਆ ਤੀਹ ਤੇ ਇਕੱਤੀ ਨੂੰ।
ਹੂੰ ਲੈ ਬਾਈ ਥਣ ਚੈੱਕ ਕਰਾ ਨਾ, ਸਹੀ ਗੱਲ ਆ ਬਾਈ। ਹੂੰ ਧਾਰ ਕਿਵੇਂ ਆ ਬਾਈ?
ਧਾਰ ਜਮਾ ਪੋਲੀ ਵੀਰੇ, ਰੂੰ ਵਰਗੀ ਧਾਰ, ਬੱਚੇ ਨਾਲ ਮਿਲਦੀ ਆ।
ਠੀਕ ਆ, ਲੈ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣਾ, ਮੁੱਠੀ ਵਾਲਾ ਥਣਾ।
ਬੱਚਾ ਵੀ ਉਹ ਦੇਖ ਲੈ ਕਿੱਡਾ ਪਾਲਿਆ ਆਪਣਾ।
ਹਾਂ ਬਾਈ ਸਹੀ ਗੱਲ ਆ,
ਇਹਦਾ ਅਗਲਾ ਕਹਿੰਦਾ ਵੀ ਬੱਚਾ ਹੈ ਨਹੀਂਗਾ ਤੇ ਉਹ ਹੈ ਨਹੀਂਗਾ, ਬੱਚਾ ਛੱਡ ਕੇ ਮਿਲਦੀ ਹੈ ਯਾਰ, ਇਹੋ ਜਿਹੀ ਨਹੀਂ ਗੱਲ ਕੋਈ।
ਸਹੀ ਗੱਲ ਆ ਬਾਈ। ਠੀਕ ਹੈ ਬਾਈ। ਅੱਗੇ ਬਾਈ ਚਾਰ ਨੰਬਰ।
ਇਹਦਾ ਰੇਟ ਆਪਾਂ ਦੱਸਣਾ ਇਹ ਵੀਰੇ ਜਮਾ ਲੈਣ ਦੇਣ ਵਾਲਾ ਪੈਂਤੀ ਹਜ਼ਾਰ ਦੀ ਅੱਜ ਦੇ ਦਾਂਗੇ।
ਹਾਂ ਰੇਟ ਇਹਦਾ ਬਾਈ ਕੀ ਆ? ਠੀਕ ਆ, ਜਮਾ ਬਾਈ ਕਹਿੰਦਾ।
ਆਪਣਾ ਮੰਗਣ ਨੂੰ ਦੁੱਧ ਹੁਣ ਜਿਵੇਂ ਦਸ ਕਿਲੋ ਆ ਜਾਂ ਦਸ ਤੋਂ ਪਲੱਸ ਹੀ ਹੋਊਗਾ, ਮੰਗਣ ਨੂੰ ਆਪਣੇ ਚਾਲੀ ਮੰਗ ਲੈ, ਜਿੰਨਾ ਮਰਜ਼ੀ ਮੰਗ ਲੈਂਦੇ, ਪੈਂਤੀ ਦੇ ਦੇਣੀ ਹੈ।
ਠੀਕ ਆ ਬਾਈ, ਮੰਗ ਲੈਂਦੇ ਬਾਈ।
ਵੱਛੀ ਪੂਰੀ ਬਰੀਡ ਵਾਲੀ ਆ।
ਹਾਂ ਬਾਈ ਫੁੱਲ ਬਰੀਡ ਆ, ਸਹੀ ਗੱਲ ਆ, ਬਹੁਤ ਜਾਇਜ਼ ਮੁੱਲ ਕਰਿਆ ਬਾਈ ਨੇ, ਪੈਂਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਅੱਗੇ ਬਾਈ ਚਾਰ ਨੰਬਰ।
ਇਹ ਵੀਰੇ ਜੋੜਾ ਕੱਲ ਹੀ ਆਇਆ ਆਪਣੇ ਕੋਲੇ।
ਠੀਕ ਆ, ਠੀਕ ਆ ਬਾਈ,
ਇਹ ਜੇ ਇਹਦੀ ਵੱਛੀ ਆਹ ਵਾ, ਮੰਨ ਲਓ ਇਹ ਪੰਦਰਾਂ ਦੀ ਲਾ ਲੇ, ਵੀਹਾਂ ਦੀ ਲਾ ਲੇ ਸੂਈ ਆ ਇਹਦੇ ਮਗਰ।
ਠੀਕ ਆ। ਪੰਦਰਾਂ ਜਾਂ ਵੀਹ ਦਿਨਾਂ ਦੇ ਮੰਨ ਕੇ ਚੱਲੋ।
ਹਾਂਜੀ ਹਾਂਜੀ, ਇੰਨੇ ਕੀ ਮੰਨੇ ਆ, ਤੇ ਵੱਛੀ ਨਾਲ ਆ, ਆਪਣੇ ਕੋਲ ਕਿਹੜਾ ਕੋਈ ਹੈਗਾ, ਅਗਲਾ ਆਪਦੇ ਹਿਸਾਬ ਨਾਲ ਮੰਨ ਲੇ।
ਹਾਂ ਬਾਈ, ਬੱਚੇ ਵੀ ਚੰਗੇ ਦਿੰਦੀ ਆ ਹਨਾ।
ਹਾਂ, ਵੱਛੀ ਪੂਰੀ ਬਰੀਡ ਵਾਲੀ ਹੈ ਵੱਛੀ।
ਹੂੰ ਬਰੀਡ ਵਾਲੀ ਵੱਛੀ ਆ ਬਾਈ, ਕੰਨ ਕੁੰਨ ਤੇ ਚੱਲ ਸੋ
ਉਹ ਵੱਛੀ ਦਿੰਦੇ ਨਹੀਂ ਸੀ ਘਰ ਦੇ, ਮੈਂ ਕਿਹਾ ਯਾਰ ਫਿਰ ਸਾਡੀ ਗਾਂ ਨਹੀਂ ਵਿਕਣੀ।
ਗਾਂ ਨਹੀਂ ਵਿਕਣੀ ਬਾਈ, ਸਹੀ ਗੱਲ ਆ।
ਆ ਇਹਦੇ ਨਾਲ ਹੀ ਹੁਣ ਅਗਲਾ ਕਹਿੰਦਾ, ਅਗਲਾ ਮੰਨੂ ਤਾਂ ਸਹੀ, ਜੇ ਉਹਨਾਂ ਵੱਛੀ ਨਾ ਹੁੰਦੀ ਅਗਲਾ ਕਹਿੰਦਾ ਕੀ ਪਤਾ ਦੋ ਮਹੀਨੇ ਦੀ ਸੂਈ ਆ ਕਿ ਪੰਜਾਂ ਦੀ ਸੂਈ ਆ।
ਹੂੰ ਸਹੀ ਗੱਲ ਆ ਬਾਈ, ਜਾਇਜ਼ ਗੱਲ ਆ।
ਹੁਣ ਵੱਛੀ ਹੈਗੀ, ਅਗਲਾ ਕਹਿੰਦਾ ਅਗਲੇ ਨੇ ਆਪ ਹੀ ਹਿਸਾਬ ਲੈ ਲੈਣਾ, ਦਸਾਂ ਦੀ ਆ, ਪੰਦਰਾਂ ਦੀ ਆ, ਵੀਹਾਂ ਦੀ ਆ।
ਹੂੰ ਤੇ ਬਾਈ ਕਿੰਨਾ ਕੁ ਦੁੱਧ ਹਾਜ਼ਰ ਆ ਇਹਦੇ ਥੱਲੇ?
ਵੀਰੇ ਇਹ ਆਪਣੇ ਕੋਲੇ ਕੱਲ ਹੀ ਆਈਆਂ ਵਾ, ਆਪਾਂ ਉਹੋ ਜਿਹੇ ਘਰਾਂ ਤੋਂ ਹੀ ਲਈਆਂ ਇਹ।
ਹੂੰ ਹੂੰ
ਇਹਦੇ ਥੱਲੇ ਸੱਤ ਕਿਲੋ ਦੁੱਧ ਹੋਊਗਾ।
ਸੱਤ ਕਿਲੋ ਦੁੱਧ।
ਹਾਂਜੀ, ਦੋ ਟਾਈਮਾਂ ਦਾ, ਐਵੇਂ ਝੂਠ ਨਹੀਂ ਮਾਰਨਾ ਕਹਿਣ ਨੂੰ। ਹੁਣ ਜਿਵੇਂ ਲੇਵਾ ਦਿਸੀ ਜਾਂਦਾ ਉਵੇਂ ਤਾਂ ਲੱਗਦਾ ਅਗਲਾ ਕਹਿੰਦਾ ਦਸ ਬਾਰਾਂ ਕਿਲੋ ਹੋਊ, ਪਰ ਜਿੰਨੀ ਗੱਲ ਆਪਾਂ ਉਨੀ ਕਰਨੀ ਵੀਰੇ।
ਹੂੰ ਠੀਕ ਆ ਬਾਈ, ਬਾਈ ਦੀ ਗੱਲ ਬਾਕੀ ਬਾਈ ਜਾਇਜ਼ ਆ। ਬਾਈ ਕਹਿੰਦਾ ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦੋ, ਪਰ ਸੱਤ ਲੀਟਰ ਦੁੱਧ ਆ ਦੋਨਾਂ ਡੰਗਾਂ ਦਾ। ਸੇਵਾ ਸੰਭਾਲ ਚੰਗੀ ਹੋ ਗਈ ਤਾਂ ਵਧੀਆ ਵਾਧੂ ਹੋਣਾ।
ਹਾਂ, ਵੱਧ ਜਾਣੀਆਂ ਦੁੱਧ, ਕਿਉਂਕਿ ਇਹਦੇ ਕੱਲ ਮੈਂ ਸਾਫ ਸੂਫ ਕੀਤੇ, ਇਹਦੇ ਨੌ ਨੂੰ ਵਾਲੇ ਬਣਾਉਣ ਵਾਲੇ ਆ ਵੀਰੇ ਅਜੇ।
ਹਾਂ ਬਾਈ, ਨੌ ਨੂੰ ਬਣਾਉਣ ਵਾਲੇ ਆ।
ਹਾਂ,
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਜਰਸੀ ਆ ਹਨਾ ਪੰਜਾਬ ਵਾਲੀ।
ਜਰਸੀ ਆ ਗਈ ਜੀ, ਹੈ ਲੋਕਲ ਜਰਸੀ ਲਈ ਆ ਤੇ ਪਰ ਬੰਦਿਆਂ ਦੀ ਸੰਭਾਈ ਸੰਭੂਈ ਨਹੀਂ ਜੇ ਹਿਸਾਬ ਨਾਲ ਵੱਛੀ ਦੀ ਬਰੀਡ ਬਰੂਡ ਆ।
ਹੂੰ ਬਰੀਡ ਸਹੀ ਗੱਲ ਆ ਬਾਈ ਹਨਾ।
ਹਾਂ, ਆ ਦੇਖ ਨੌ ਨੂੰ ਹੁਣ ਕਿਵੇਂ ਦੇਖ ਅਜੇ ਬਣਾਉਣ ਵਾਲੇ ਹੋਏ ਪਏ ਆ।
ਹੂੰ ਲੈ ਬਾਈ ਨੌ ਨੂੰ ਜਮਾ ਸਹੀ ਗੱਲ ਆ ਬਾਈ ਦੀ, ਬਣਾਉਣ ਵਾਲਿਆ ਮੰਨਦੀ ਆ ਹਨਾ ਪੱਕਾ।
ਹਾਂ ਹਾਂ, ਉਹ ਪੱਕੇ ਦਾ ਮੰਨਦੀ
ਹੂੰ ਮੰਨਦੀ ਆ ਬਾਈ, ਸਹੀ ਗੱਲ ਆ। ਥਣ ਥਣ ਬਹੁਤ ਕਮਾਲ ਦਾ, ਬਾਕੀ ਧਾਰ ਬਹੁਤ ਕਮਾਲ ਦੀ ਹੋ ਬਾਈ ਹਨਾ।
ਆ ਬੱਚੀ ਦੇ ਜਮਾਂ ਯਾਰ ਪੋਲੀ ਧਾਰ ਵੀਰੇ, ਰੂੰ ਵਰਗੀ ਦਾ ਬੱਚੀ ਦੇ ਕਿੰਨੀ ਸੋਹਣੀ।
ਸਹੀ ਗੱਲ ਆ ਬਾਈ। ਬਾਕੀ ਆਰਡਰ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾ ਹੈਗਾ।
ਬਾਈ। ਚਵਾਈ ਚ ਵੀ ਬਹੁਤ ਚੰਗੀ ਹੋਊ ਨਾ।
ਜਮਾਂ ਯਾਰ ਵੀਰੇ, ਕੋਈ ਨਿਆਣਾ ਪਾਈਏ ਜਾਂ ਨਾ ਪਾਈਏ ਤਾਂ ਵੀ ਕੋਈ ਨਹੀਂ।
ਠੀਕ ਆ ਬਾਈ। ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਕਮਾਲ ਦਾ ਥਣ ਆ, ਪੂਰੀ ਵਿੱਕੀ ਦੇ ਥਣ ਲੱਗੇ।
ਇਹ ਆਪਾਂ ਤੋਕੜਾਂ ਵਾਲਾ ਭਾਈ ਅੱਜ ਕਰ ਦੇਣਾ।
ਠੀਕ ਆ, ਕਿੰਨਾ ਮੁੱਲ ਆ ਬਾਈ ਫਿਰ?
ਇਹ ਬੱਤੀ ਹਜ਼ਾਰ ਦੀ ਦੇ ਦੇਣੀ ਆ ਜੀ ਯਾਰ।
ਲੈ ਬਾਈ ਜਮਾ ਜਾਇਜ਼ ਮੁੱਲ ਆ, ਤਾਜੀ ਸੂਈ ਆ, ਸੇਵਾ ਸੰਭਾਲ ਚੰਗੀ ਹੋ ਗਈ ਨਾ, ਚੰਗਾ ਦੁੱਧ ਆ ਜਾਣਾ ਹਨਾ ਬਾਈ।
ਆ ਯਾਰ ਦਸ ਕਿਲੋ ਦਾ ਕਿਤੇ ਗਿਆ ਹੀ ਨਹੀਂ ਇਹਦਾ, ਦਸ ਕਿਲੋ ਹੀ ਫੇਰ ਪੰਦਰਾਂ ਪੰਦਰਾਂ ਸੋਲਾਂ ਕਿਲੋ ਵਰਗਾ ਹੁੰਦਾ ਜਰਸੀ ਦਾ।
ਗਿਆ ਨਹੀਂ ਬਾਈ ਹੁੰਦਾ ਬਾਈ, ਸਹੀ ਗੱਲ ਆ। ਤੇ ਮੁੱਲ ਵੀ ਜਾਇਜ਼ ਆ, ਬੱਤੀ ਹਜ਼ਾਰ ਰੁਪਏ ਬਾਈ।
ਹਾਂ, ਬਾਕੀ ਇਹ ਬੱਚਾ ਦੇਖ ਕੇ ਨਾ ਸੋਹਣਾ।
ਸਹੀ ਗੱਲ ਆ ਬਾਈ, ਬੱਚੀ ਬੱਚਾ ਵੱਸੀ ਆ ਗਈ ਨਾਲ ਹੀ ਤਿਆਰ ਹੋ।
ਜੇ ਬੱਚੀ ਨਾ ਲੈ ਕੇ ਇਹਨੇ ਲੈ ਕੇ ਜਾਣੀ ਹੋਈ, ਤੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਆ,
ਦੋ ਹਜ਼ਾਰ ਦੀ ਬੱਚੀ ਵੀ ਵੱਛੀ ਰੱਖ ਲਾਂਗੇ ਆਪਾਂ।
ਠੀਕ ਆ ਬਾਈ। ਬਾਈ ਕਹਿੰਦਾ ਬੱਸੀ ਵੀ ਆਪਾਂ ਰੱਖ ਲਾਂਗੇ ਦੋ ਹਜ਼ਾਰ ਦੀ। ਅੱਗੇ ਬਾਈ ਲਾਸਟ।
ਇਹ ਵੀਰੇ ਦੂਜਾ ਸੂਆ ਸੂਈ ਆ, ਇਹਦੇ ਮਗਰ ਵੱਛੀ ਆ, ਦੇ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹੂੰ ਬੱਸੀ ਇਹਦੇ ਮਗਰ ਵੀ ਬਹੁਤ ਕੁਆਲਿਟੀ ਦੀ ਆ ਹਨਾ।
ਹਾਂ, ਵੱਛੀ ਬਹੁਤ ਸੋਹਣੀ ਆ, ਬਾਕੀ ਵਹਿੜ ਵੀ ਚੰਗੀ ਆ, ਕਿਉਂਕਿ ਸੰਭਾਈ ਸੰਭੂਈ ਹਜੇ ਉਨੀ ਹੈ ਨਹੀਂ ਸੀ।
ਹੂੰ ਹਾਂ ਬਾਈ, ਖੈਰ ਬੈੜ ਵੀ ਚੰਗੀ ਆ।
ਕੱਲ ਹੀ ਮੈਂ ਤਾਂ ਹਜੇ ਸਾਫ ਸੂਫ ਕੀਤੀਆਂ ਆਣ ਕੇ ਵਹਿੜਾਂ ਤੇ, ਪਰ ਹੈ ਇਹਦੇ ਥੱਲੇ ਵੀ ਸੱਤ ਕਿਲੋ ਦੁੱਧ ਆ।
ਠੀਕ ਆ ਬਾਈ, ਠੀਕ ਆ,
ਮਿਲਦੀ ਵਿੱਚ ਐ ਵੱਛੀ ਵੁੱਛੀ ਤੇ ਜਮਾ ਕੋਈ ਉਹੋ ਜੀ ਗੱਲ ਨਹੀਂ, ਵੱਛੀ ਤੋਂ ਬਿਨਾਂ ਇੱਕ ਮਿੰਟ ਹੱਥ ਵੀ ਨਹੀਂ ਲਾਉਣ ਦਿੰਦੀ।
ਠੀਕ ਆ ਬਾਈ।
ਅਦੇ ਕਿੰਨਾ ਤੇ ਕਰਦੀ ਦੇਖ ਲੈ।
ਹਾਂ ਬਾਈ ਸਹੀ ਗੱਲ ਆ, ਕਿੰਨਾ ਬੱਚਾ ਨਾ ਲਾਇਆ ਹੋਵੇ ਬਾਈ, ਸਹੀ ਗੱਲ ਆ।
ਨਹੀਂ ਆਮ ਹੁੰਦਾ ਅਗਲਾ ਕਹਿੰਦਾ ਯਾਰ ਬੱਚਾ ਨਾ ਲਾਇਆ ਹੋਵੇ।
ਬੱਸੀ ਵੀ ਖੈਰ ਚੰਗੀ ਆ, ਨਾਲ ਹੀ ਇਹਨੇ ਵੀ ਸਾਲ ਡੂਢ ਸਾਲ ਤੱਕ ਬਾਈ ਤਿਆਰ ਹੋ ਜਾਣਾ।
ਹਾਂ, ਬਾਕੀ ਚਵਾਈ ਚੂਈ ਬਹੁਤ ਇੱਕ ਨੰਬਰ ਆ ਵੀਰੇ ਇਹਦੀ।
ਠੀਕ ਆ, ਚਬਾਈ ਚਬੂਈ ਬਾਈ ਕਹਿੰਦਾ ਇੱਕ ਨੰਬਰ ਆ। ਹੁਣ ਸੱਤ ਕਿਲੋ ਰੈਡੀ ਆ ਮਤਲਬ ਕਿ ਕੰਡੇ ਹਨਾ।
ਹਾਂ, ਸੱਤ ਕਿਲੋ ਮੰਨ ਕੇ ਕੋਈ ਵੱਧ ਜਾਣਾ ਇਹਨੇ ਦੁੱਧ, ਕਿਉਂਕਿ ਹਜੇ ਸਮਝ ਲਾ ਅੱਜ ਪੱਠੇ ਪੁੱਠੇ ਮੈਂ ਮੂੰਹ ਹੀ ਨਹੀਂ ਚੱਕਿਆ ਕੱਲ ਦਾ।
ਹੂੰ ਹਾਂ ਬਾਈ ਗੱਲ ਜਾਇਜ਼ ਆ, ਸਹੀ ਗੱਲ
ਦਸ ਬਾਰਾਂ ਕਿਲੋ ਦਾ ਏਡੀ ਵੈਰ ਨੂੰ ਚਾਹੀਦਾ ਹੀ ਚਾਹੀਦਾ, ਬਾਕੀ ਸੇਵਾ ਦਾ ਹੁੰਦਾ ਜੀ।
ਚਾਹੀਦਾ ਬਾਈ। ਲੈ ਬਾਈ ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਚ ਆ। ਬਾਕੀ ਥਣ ਵੀ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ ਆ ਬਾਈ, ਪੂਰੇ ਗੈਪ ਤੇ ਥਣ ਲੱਗਿਆ। ਅੱਡਰ ਵੀ ਬਹੁਤ ਕਮਾਲ ਦਾ। ਸਵੇਰੇ ਦੀ ਬਾਈ ਚਵਾਈ ਹੋਈ ਵੀ ਆ, ਅੰਦਾਜ਼ਾ ਲਾ ਲਓ ਮਤਲਬ ਦੋ ਕੁ ਦਾ ਟਾਈਮ ਹੋਊ ਨਾ ਬਾਈ।
ਆਪਾਂ ਹੁਣੇ ਦੇਖ ਲੈਂਦੇ ਜੀ, ਢਾਈ ਵੱਜ ਗਏ।
ਢਾਈ ਵੱਜ ਗਏ ਬਾਈ, ਢਾਈ ਦਾ ਟਾਈਮ ਆ। ਸ਼ਾਮ ਤੱਕ ਜਦੋਂ ਚਵਾਈ ਦਾ ਟਾਈਮ ਹੋਣਾ ਉਦੋਂ ਦੇਖ ਲਓ ਜਮਾ ਬਣ ਜਾਣਾ ਕਿ ਨਹੀਂ ਬਾਈ।
ਹਾਂਜੀ ਹਾਂਜੀ, ਇਹ ਵੀ ਬੱਤੀ ਦੇ ਦੇਣੀ ਵੀਰੇ।
ਤੇ ਇਹਦਾ ਮੁੱਲ ਬਾਈ ਫਿਰ ਜਮਾ ਆਫਰ ਹੀ ਆ ਨਾ।
ਬਾਅਦ ਜੋ ਨਵੇਂ ਸਾਲ ਵਾਲੀ ਜਿਵੇਂ ਵੀਡੀਓ ਪਹਿਲੀ ਆ ਆਪਣੀ ਇਧਰੋਂ ਅਤੇ ਆਪਣਾ ਇੱਕ ਮੰਨ ਲਓ ਵੀ ਨਵੇਂ ਸਾਲ ਦਾ ਆਫਰ ਹੀ ਹੈ, ਗਿਫਟ ਹੀ ਹੈ।
ਹਾਂ ਬਾਈ ਇਧਰੋਂ ਬਸ ਸਹੀ ਗੱਲ। ਠੀਕ ਆ ਬਾਈ।
ਅੱਜ ਮੁੱਲ ਜਾਇਜ਼ ਹੀ ਹੈ ਸਾਰੀਆਂ ਦੇ।
ਲੈ ਬਾਈ, ਬਾਈ ਕਹਿੰਦਾ ਜਮਾ ਅੱਜ ਜਾਇਜ਼ ਮੁੱਲ ਹੀ ਆ ਸਾਰੀਆਂ ਦੇ, ਮੇਲੇ ਹੀ ਇੱਕ ਤਰ੍ਹਾਂ ਦਾ ਜਿਹਨੇ ਲੁੱਟ ਲਿਆ ਲੁੱਟ ਲਿਆ ਹਨਾ ਬਾਈ।
ਹਾਂਜੀ ਹਾਂਜੀ।
ਬਾਈ ਨਗ ਸੀਗੇ ਭਰਾ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ ਜੇ। ਕਿਸੇ ਵੀ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।